ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਸੰਦ ਲੈ ਕੇ ਆਏ ਜੀ। ਇੱਕ 16 ਫੁੱਟੀ ਟਰਾਲੀ ਆ, ਇੱਕ ਹੈਗਾ ਜੀ 855 swaraj। swaraj 855 ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ ਤੇ ਵੀਡੀਓ ਸਾਰੀ ਦੇਖਿਆ ਕਰੋ। ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਹੋ ਜਿਹੀਆਂ ਵੀਡੀਓ ਤੁਹਾਡੇ ਤੱਕ ਆਪਾਂ ਲੈ ਕੇ ਆਉਂਦੇ ਰਵਾਂ ਕਰਾਂਗੇ। ਤੇ ਕਿਸੇ ਵੀ ਸੰਦ ਦੀ ਐਡ ਲਗਾਉਣੀ ਹੋਵੇ, ਆਪਣਾ ਸਕਰੀਨ ਤੇ WhatsApp number ਚੱਲ ਰਿਹਾ, ਸੰਦ ਦੀਆਂ 4 ਤੋਂ 5 ਫੋਟੋਆਂ ਤੇ ਰੇਟ ਵਗੈਰਾ ਭੇਜ ਦਿਆ ਕਰੋ, ਤੁਹਾਡੀ ਐਡ ਲੱਗ ਜੂਗੀ। ਬਾਕੀ ਹੁਣ ਆਪਾਂ ਗੱਲ ਕਰਦੇ ਹਾਂ, ਜਿਹੜੀ ਟਰਾਲੀ ਦੇਖ ਸਕਦੇ ਹੋ, ਨਵੀਂ ਟਰਾਲੀ ਆ, 16 ਬਾਏ 7 ਦੀ ਟਰਾਲੀ, 3 ਫੁੱਟ ਵਿੱਡ ਲੱਗਿਆ ਹੋਇਆ, ਬਹੁਤ ਚੰਗੀ ਟਰਾਲੀ ਹੈ ਜੀ, ਨਵੀਂ ਟਰਾਲੀ ਆ, 10 ਨਟੀ ਹੱਬ ਆ ਜੀ ਤੇ ਰੇਲ ਦਾ ਹਿੱਸਾ ਲੱਗਿਆ ਜੀ, ਪੂਰਾ ਮਜ਼ਬੂਤ ਚੰਗਾ ਰੇਲ ਦਾ ਹਿੱਸਾ ਲੱਗਿਆ। ਬਾਕੀ ਸਟੀਲੀ ਜਾਲੀ ਵਗੈਰਾ ਲੱਗੀ ਹੋਈ, ਪਾਈਪਾਂ ਵਾਲਾ ਵਿੱਡ ਹੈ ਜੀ 3 ਫੁੱਟ ਦਾ, 10 ਦੀ ਚੈਸੀ ਹੈ ਜੀ, ਬਿਆਸ ਰਈਆ ਏਰੀਆ। ਬਾਕੀ ਸਕਰੀਨ ਤੇ ਵੀਰਾਂ ਦਾ ਨੰਬਰ ਚੱਲ ਰਿਹਾ, 3,20,000 ਰੁਪਈਆ ਡਿਮਾਂਡ ਆ ਜੀ। ਅੱਗੇ ਆ ਗਿਆ ਜੀ swaraj 855, ਇਹ ਵੀ ਸੇਲ ਵਾਸਤੇ ਹੈ ਜੀ। ਟਰੈਕਟਰ ਬਹੁਤ ਚੰਗਾ, ਫਾਈਬਰ ਹੁੱਡ ਲੱਗਿਆ ਵਗੈਰਾ ਤੇ ਬਾਕੀ ਰੰਗ ਪੇਂਟ ਦਾ ਓਰੀਜਨਲ ਟਰੈਕਟਰ ਆ ਜੀ। 17 ਮਾਡਲ ਆ, ਪੰਜਾਬ ਨੰਬਰ ਹੈ ਜੀ, ਮੋਗੇ ਦਾ ਨੰਬਰ ਆ ਤੇ ਬਾਕੀ 80 ਪੈਸੇ ਟਾਇਰ ਪਏ ਹੋਏ ਜੀ ਤੇ ਫਸਟ ਓਨਰ ਹੈਗਾ ਜੀ। ਮੋਬਾਈਲ ਨੰਬਰ ਨੋਟ ਕਰ ਲਓ, 9815796174। 5,60,000 ਰੁਪਈਆ ਡਿਮਾਂਡ ਹੈ ਜੀ 17 ਮਾਡਲ ਦੀ, ਪੰਜਾਬ ਨੰਬਰ ਦੀ, ਇੱਕੋ ਘਰੇ ਚੱਲਿਆ, ਫਸਟ ਓਨਰ ਹੈ ਜੀ, ਬਹੁਤ ਚੰਗਾ ਟਰੈਕਟਰ ਆ। ਬਾਕੀ ਇੰਜਨ ਗੇਅਰ ਦਾ ਪੂਰਾ ਓਕੇ, ਵਾਹ ਕੇ ਖਰੀਦ ਸਕਦੇ ਹੋ। ਕੋਈ ਵੀ ਚੀਜ਼ ਖਰੀਦਣ ਤੋਂ ਪਹਿਲਾਂ ਆਪਦੀ ਤਸੱਲੀ ਕਰ ਲਿਆ ਕਰੋ। ਬਾਕੀ 5,60,000 ਰੁਪਈਆ ਡਿਮਾਂਡ ਆ, ਮੌਕੇ ਤੇ ਮਾਣ ਤਾਨ ਹੋ ਜਾਊਗਾ, ਇਹ ਕੋਈ ਫਿਕਸ ਰੇਟ ਨਹੀਂ ਹੁੰਦਾ। ਬਾਕੀ ਟਰੈਕਟਰ ਚਾਰ ਚੁਫੇਰੇ ਦੇਖ ਸਕਦੇ ਹੋ, ਰੰਗ ਰੂਪ ਦਾ ਬਹੁਤ ਚੰਗਾ ਟਰੈਕਟਰ ਪਿਆ ਜੀ, ਬਹੁਤ ਘੱਟ ਚੱਲਿਆ ਜੀ, ਸਿਰਫ ਵਾਹੀ ਤੇ ਚੱਲਿਆ ਟਰੈਕਟਰ ਆ ਜੀ। ਟਾਇਰ ਵਗੈਰਾ ਦੀ ਕੰਡੀਸ਼ਨ ਵੀ ਚੰਗੀ ਪਈ ਹੈ ਜੀ, 80% ਟਾਇਰ ਆ ਤੇ ਬਹਾਦਰ ਏਰੀਏ ਦੇ ਵਿੱਚ ਖੜਾ ਜੀ, ਫਸਟ ਓਨਰ ਟਰੈਕਟਰ ਆ। ਬਾਕੀ ਵੀਡੀਓ ਆਪਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਜਿਨ੍ਹਾਂ ਵੀਰਾਂ ਨੂੰ ਟਰੈਕਟਰ ਟਰਾਲੇ ਦੀ ਲੋੜ ਆ ਉਹਨਾਂ ਤੱਕ ਵੀਡੀਓ ਪਹੁੰਚਦੀ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।